ਜਿਲਾ Pathankot ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਦੇ ਨਾਲ ਸੁਰੱਖਿਆ ਦੇ ਲਿਹਾਜ਼ ਨਾਲ ਕਾਫੀ ਅਹਿਮ ਹੀ ਜਾਂਦਾ ਹੈ ਅਤੇ ਪੁਲਿਸ ਦੀ ਸੁਰੱਖਿਆ ਦੇ ਲਿਹਾਜ਼ ਦੇ ਨਾਲ ਹਰ ਵੇਲੇ ਪੱਬਾਂ ਭਾਰ ਦਿਸਦੀ ਹੈ। ਸੋ ਇਹੋ ਵਜ੍ਹਾ ਹੈ ਕਿ ਸ਼ਰਾਰਤੀ ਅਨਸਰਾਂ ਦੇ ਕਿਸੇ ਵੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਸੋ ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ। ਪਠਾਨਕੋਟ ਪੁਲਿਸ ਸ਼ਹਿਰ ਦੇ Salaria Nagar ਮੋੜ ਨਾਕਾ ਲਗਾਇਆ ਹੋਇਆ ਸੀ ਤੇ ਜਦ ਪੁਲਿਸ ਨੇ ਇੱਕ ਮੋਟਰਸਾਈਕਲ ਨੂੰ ਰੋਕਿਆ ਤੇ ਮੋਟਰਸਾਈਕਲ ਸਵਾਰ ਲੋਕਾਂ ਤੋਂ ਮੌਕੇ ਤੇ ਹੀ ਦੋ ਪਿਸਟਲ ਬਰਾਮਦ ਕੀਤੀਆਂ ਗਈਆਂ ਤੇ ਸਖਤੀ ਨਾਲ ਪੁੱਛਗਿੱਛ ਕਰਨ ਤੇ ਪੁਲਿਸ ਨੂੰ ਇੱਕ ਬਾਰਾਂ ਬੋਰ ਰਾਈਫਲ ਅਤੇ ਚਾਰ ਪਿਸਟਲ ਅਤੇ ਬਾਰਾਂ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ ਤੇ ਪੰਜ ਲੋਕਾਂ ਨੂੰ ਕਾਬੂ ਕੀਤਾ ਗਿਆ।
ਜੀ, ਅਹ ਪਠਾਨਕੋਟ ਦੀ police station division number ਦੋ ਦੀ ਪੁਲਿਸ ਨੇ, ਜਿਹਦੇ ਚ ਇੰਸਪੈਕਟਰ ਸ਼ੁਰਤ ਸਿੰਘ ਮਾਨ ਤਾਇਨਾਤ ਨੇ ਤੇ ਉਹਨਾਂ ਦੇ ਸੁਪਰਵਾਈਜ਼ਰੀ ਆਫੀਸਰ ਸਮੀਰ ਸਿੰਘ ਮਾਨ, ਇਹਨਾਂ ਨੇ ਇੱਕ ਗੈਂਗ ਬਸਟ ਕੀਤਾ। ਆਰਗੇਨਾਈਜ਼ਡ ਕ੍ਰਿਮੀਨਲ ਆ ਇਹ। ਇਹ ਬੇਸਿਕਲੀ ਹਥਿਆਰਾਂ ਦੀ ਸਪਲਾਈ ਬਾਹਰਲੇ ਸੂਬੇ ਤੋਂ ਲੈ ਕੇ ਆਉਂਦੇ ਆ ਤੇ ਹਥਿਆਰਾਂ ਦੀ ਸਪਲਾਈ ਲੈ ਕੇ ਅੱਗਿਓਂ ਜਿਹੜੇ ਅਪਰਾਧਿਕ ਗਤੀਵਿਧੀਆਂ ਸ਼ਾਮਲ ਨੇ ਲੋਕ, ਜਿਵੇਂ ਲੁੱਟਾਂ ਖੋਹਾਂ ਕਰਨ ਵਾਲੇ ਆ ਜਾਂ ਗੈਂਗਸਟਰਸ ਹੈਗੇ ਆ ਜਾਂ ਹੋਰ ਜਿਹੜੀ ਆ ਸੰਗੀਨ ਜੁਰਮ ਕਰਨ ਵਾਲੇ ਆ, ਉਹਨਾਂ ਨੂੰ ਇਹ ਹਥਿਆਰਾਂ ਦੀ ਸਪਲਾਈ ਦਿੰਦੇ ਸੀ ਔਰ ਖੁਦ ਵੀ ਉਹਨਾਂ ਦੀ ਹਥਿਆਰਾਂ ਦੀ ਜਿਹੜੀ ਹੈਗੀ ਆ ਉਹ ਆਪਣੇ ਪਾਸ ਇਹਨਾਂ ਨੇ ਰੱਖੇ ਹੋਏ ਸੀਗੇ। ਸੋ ਇੱਕ ਟਿਪ ਆਫ ਦੇ ਉੱਤੇ ਇਨੀਸ਼ੀਅਲੀ ਜਿਹੜੇ ਹੈਗੇ ਆ ਉਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਦੀਪਕ ਮਲਹੋਤਰਾ ਉਰਫ ਸੌਰਭ ਆ, ਜੋਬਨਪ੍ਰੀਤ ਹੈ, ਪਵਨ ਹੈ, ਸ਼ਾਮ ਹੈ ਤੇ ਅਜੇ ਅਜੇ ਭਗਤ ਉਰਫ ਕਾਲੀ ਉਰਫ ਬੌਂਸਰ ਹੈ। ਇਹਨਾਂ ਪੰਜਾਂ ਦੋਸ਼ੀਆਂ ਨੂੰ ਜਿਹੜਾ ਪਠਾਨਕੋਟ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਚਾਰ ਸੱਤ ਪੁਆਇੰਟ ਛੇ ਪੰਜ ਕੈਲੀਬਰ ਦੇ pistols with magazine with ammunition ਜਿਹੜਾ ਹੈਗਾ ਆ ਉਹ ਬਰਾਮਦ ਹੋਏ ਆ। ਇੱਕ double barrel short short barrel ਜਿਹੜੀ ਆ ਉਹ ਗਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ, ਉਹਦਾ ਐਮੂਨੀਸ਼ਨ ਬਰਾਮਦ ਹੋਇਆ। ਇਹ ਜਿਹੜੀ ਸਾਰੀ ਸਪਲਾਈ ਸੀਗੀ ਉਹ ਬਾਹਰਲੇ ਸੂਬੇ ਤੋਂ ਇਹ ਲੈ ਕੇ ਆਉਂਦੇ ਸੀ ਤੇ ਇੱਥੇ ਡਿਸਟ੍ਰੀਬਿਊਟ ਕਰਦੇ ਸੀ, ਕੁਝ ਆਪਣੇ ਪਾਸ ਰੱਖਦੇ ਸੀ। ਇਹਨਾਂ ਸਾਰੇ ਅਪਰਾਧੀਆਂ ਦਾ ਜਿਹੜਾ ਪਿਛੋਕੜ ਆ ਉਹ ਅਪਰਾਧਿਕ ਆ। ਕਿਸੇ ਤੇ ਲੁੱਟ-ਖੋਹ ਦੇ ਮੁਕੱਦਮੇ ਦਰਜ ਨੇ, ਕਿਸੇ ਦੇ ਉੱਤੇ ਅਟੈਂਪਟ ਟੂ ਮਰਡਰ ਦੇ ਮੁਕੱਦਮੇ ਦਰਜ ਨੇ, ਕੋਈ ਨਾਰਕੋਟਿਕਸ ਦੇ ਵਿੱਚ ਇਨਵੋਲਵ ਆ। ਸੋ ਇਹ ਗੈਂਗ ਜਿਹੜਾ ਬਸਟ ਹੋਣ ਦੇ ਨਾਲ, ਇਹਨਾਂ ਦੇ ਹਥਿਆਰਾਂ ਦੀ ਰਿਕਵਰੀ ਹੋਣ ਦੇ ਨਾਲ ਜਿਹੜੀ ਹੈਗੇ ਆ ਉਹ ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਭਾਵੀ ਕੋਈ ਵਾਰਦਾਤਾਂ ਹੋ ਸਕਦੀਆਂ ਸੀ ਉਹਨਾਂ ਤੇ ਠੱਲ ਪਈ ਆ।
ਸਰ, ਕੋਈ ਗੈਂਗਸਟਰ ਨਾਲ ਵੀ ਇਹਨਾਂ ਦਾ ਕੋਈ ਤਾਲੁਕ ਹੈਗਾ ਸੀ?
ਮੇਨ ਅਕਿਊਜ਼ ਸਰ ਕੌਣ ਹੈ?
ਇਹ ਆਪਣੇ ਆਪ 'ਚ ਖੁਦ ਹੀ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਨੇ, ਇਹਨਾਂ ਦੇ ਉੱਤੇ ਇੱਕ ਸੌ ਗਿਆਰਾਂ ਬੀਐਨਐਸ ਲਗਾਈ ਗਈ ਹੈ। ਇਹ ਆਪਣੇ ਆਪ 'ਚ ਖੁਦ ਆਰਗੇਨਾਈਜ਼ਡ ਕ੍ਰਿਮੀਨਲ ਆ।
ਮੇਨ ਅਕਿਊਜ਼ ਸਰ ਕੌਣ ਹੈ ਇਹਦੇ?
ਮੇਨ ਅਕਿਊਜ਼ਡ ਇਹਦੇ 'ਚ ਦੀਪਕ ਮਲਹੋਤਰਾ ਉਰਫ ਸੌਰਵ ਹੈ, ਉਹ ਇਹਨਾਂ ਸਾਰਿਆਂ ਦਾ ਜਿਹੜਾ ਕਿੰਗ ਪਿਨ ਆ, ਉਹਦੇ ਨਾਲ ਇਹ ਐਸੋਸੀਏਟਡ ਆਰਗੇਨਾਈਜ਼ਡ ਕ੍ਰਿਮੀਨਲ ਨੇ ਸਾਰੇ।
ਸਰ, ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਠਾਨਕੋਟ ਵਿੱਚ ਹੈ ਕੋਈ ਗੱਲ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਦੇ ਬਾਰੇ ਅਸੀਂ ਡਿਸਕਲੋਜ਼ ਵੀ ਨਹੀਂ ਕਰ ਸਕਦੇ। ਇਨਵੈਸਟੀਗੇਸ਼ਨ ਚੱਲ ਰਹੀ ਆ, ਜੇ ਕੋਈ ਕੋਈ ਇਸ ਤਰ੍ਹਾਂ ਦੀ ਖਬਰ ਹੋਏਗੀ ਉਹ ਜ਼ਰੂਰ ਤੁਹਾਨੂੰ ਦੱਸਾਂਗੇ।